ਜਿਹੜੇ ਵੱਡੇ ਜਗੀਰਦਾਰ ਘੋੜਿਆਂ ਦੇ ਸਰਦਾਰ ਵੱਜਦੇ ਆ, ਉਹਨਾਂ ਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਵੀ ਤੁਸੀਂ ਇਹ ਨਜਾਇਜ਼ ਕੀਤਾ, ਨਜਾਇਜ਼ ਕੀਤਾ। ਮੈਂ ਦੋ ਦਿਨ ਹੋ ਗਏ ਇਹ ਗੱਲ ਕਰਨੀ ਨਹੀਂ ਚਾਹੁੰਦਾ ਸੀ, ਪਰ ਇੰਨਾ ਕੁ ਮਜਬੂਰ ਹੋ ਗਿਆ, ਮੇਰੇ ਕੋਲ ਜਿਹੜੇ ਮੈਸੇਜ ਆਏ ਨੇ WhatsApp ਤੇ, ਵੀਡੀਓ ਭੇਜੀਆਂ ਲੋਕਾਂ ਨੇ, ਉਹਦੇ ਮੁਤਾਬਕ ਮੈਨੂੰ ਗੱਲ ਕਰਨੀ ਪਈ। ਪਹਿਲਾਂ ਮੈਂ, ਤੁਸੀਂ ਯਕੀਨ ਨਹੀਂ ਕਰਨਾ ਵੀ ਪੂਰੇ ਦੋ ਘੰਟੇ ਨਾ ਮੈਂ Facebook ਤੇ, YouTube channel ਤੇ ਉਹ ਦੇਖਿਆ ਸਾਰਾ ਕੁਝ ਵੀ ਯਾਰ ਕੀ ਹੋਇਆ। ਮੈਨੂੰ ਇੱਕ ਵੀ ਵੀਡੀਓ ਨਹੀਂ ਲੱਭੀ ਜਿਹੜੀ ਪੰਜਾਬ ਸ਼ਿੰਗਾਰ ਘੋੜੇ ਦੇ ਵਿਰੋਧ ਵਿੱਚ ਪਾਈ ਹੋਵੇ ਕਿਸੇ ਨੇ। ਬਸ ਇਹੀ ਕਹਿੰਦੇ ਕਹਿੰਦੇ ਪੰਜਾਬ ਸ਼ਿੰਗਾਰ ਘੋੜਾ ਹਾਰ ਕੇ ਵੀ ਜਿੱਤ ਗਿਆ, ਇਹ ਗੱਲਾਂ ਲੋਕਾਂ ਨੇ ਕਹਿ ਕੇ ਵੀਡੀਓ ਪਾਈਆਂ। ਹੁਣ ਜਿਨ੍ਹਾਂ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆਊ, ਮਾੜੀ ਮੋਟੀ ਸ਼ਰਮ ਆਊ ਉਹਨਾਂ ਨੂੰ ਵੀ ਸਾਡੇ ਕੋਲੇ ਫੈਸਲਾ ਗਲਤ ਹੋ ਗਿਆ। ਪਰ ਇੱਥੇ ਉਹੀ ਗੱਲ ਫਿਰ ਬਾਰ-ਬਾਰ, ਮਾੜੇ ਦੀ ਜਨਾਨੀ ਭਾਬੀ ਸਭ ਦੀ, ਇਹ ਸ਼ਬਦ ਤਾਂ ਚਲੋ ਬਹੁਤੇ ਢੁਕਦੇ ਨਹੀਂ, ਪਰ ਕਹਿ ਦਈਏ ਤਾਂ ਮੈਨੂੰ ਵਧੀਆ ਲੱਗਦੇ ਲੱਗਦੇ। ਕੀ ਹੁਣ ਜੇ ਕੋਈ ਬੰਦਾ ਚਾਹਵੇ ਵੀ ਘੋੜਿਆਂ ਦਾ ਵਪਾਰ ਸ਼ੁਰੂ ਕਰਨਾ ਸੀ, ਵਧੀਆ ਨਸਲ ਦੇ ਘੋੜੇ ਰੱਖਾਂਗੇ, ਕੀ ਉਹਦਾ ਮਨ ਬਣੂਗਾ ਜਾਂ ਟੁੱਟੂਗਾ ਵੀ ਮੈਂ ਇਹ ਕੰਮ ਨਹੀਂ ਕਰਨਾ? ਜਿਹੜਾ ਕੋਈ ਸ਼ੁਰੂ ਕਰੀ ਬੈਠਾ ਸੀ ਮਾੜਾ ਮੋਟਾ, ਉਹਦਾ ਮਨ ਵੀ ਟੁੱਟੂਗਾ ਵੀ ਜੇ ਐਡੇ ਟੌਪ ਦੇ ਘੋੜੇ ਨੂੰ ਇਹ ਫੇਲ ਕਰ ਸਕਦੇ ਆ, ਉੱਥੇ ਅੱਠਵੇਂ ਨੰਬਰ ਤੇ ਐਲਾਨ ਸਕਦੇ ਆ, ਤਾਂ ਫਿਰ ਆਮ ਜਿਹੜੇ ਘੋੜੇ ਲੋਕਾਂ ਨੇ ਰੱਖੇ ਆ ਉਹ ਕੀ ਕਰਨਗੇ? ਪਰ ਮੋਗੇ ਇੱਕ ਸ਼ੋਅ ਹੋਇਆ ਸੀ ਘੋੜਿਆਂ ਦਾ, ਤੇ ਉਹ ਮੈਂ ਦੇਖਿਆ ਵੀ ਜਿਹੜਾ ਉਹਦਾ ਪੰਜਾਬ ਸ਼ਿੰਗਾਰ ਘੋੜਾ ਸੀ ਉਹਨੂੰ ਅੱਠਵੇਂ ਨੰਬਰ ਤੇ ਐਲਾਨਿਆ ਮੇਲਾ ਕਮੇਟੀ ਨੇ ਜਾਂ ਜਿਹੜੇ ਘੋੜਿਆਂ ਦੇ ਵੱਡੇ ਜਗੀਰਦਾਰ ਹੁੰਦੇ ਨੇ ਉਹਨਾਂ ਨੇ। ਹੋਰ ਕੋਈ ਕਵੇ ਨਾ ਕਵੇ, ਪਰ ਮੈਂ ਇਹ ਗੱਲ ਕਹਿਣਾ ਵੀ ਉੱਥੇ ਧੱਕਾ ਕੀਤਾ ਗਿਆ, ਇਹ ਸੱਚਾਈ ਹੈ। ਇੱਕ ਵਾਰੀ ਪਹਿਲਾਂ ਵੀ ਲੋਪੋ ਦੇ ਕੋਲੋਂ ਜਿਹੜਾ ਮੁੰਡਾ ਸੌਂਕੀ ਸਰਦਾਰ ਕਰਕੇ ਪੇਜ ਚਲਾਉਂਦਾ, ਉਹ ਤੋਂ ਵੀ ਮਾਫੀ ਮੰਗਵਾਈ ਸੀ, ਝੋਲੀ ਅੱਡ ਕੇ ਉਹਨੇ ਮਾਫੀ ਮੰਗੀ ਸੀ। ਪਰ ਉਹ ਬੰਦਾ ਫਿਰ ਵੀ ਸਿਆਣਾ ਸੀ, ਸੁਲਝਿਆ ਹੋਇਆ ਸੀ, ਉਹਨੇ ਕੋਈ ਵਾਦ ਵਿਵਾਦ ਕੀਤਾ ਨਹੀਂ। ਪਰ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਉਸ ਮੁੰਡੇ ਤੋਂ ਮਾਫੀ ਮੰਗਵਾ ਕੇ ਬਹੁਤ ਗਲਤ ਕੀਤਾ। ਕਈਆਂ ਧੜੰਮ ਚੌਧਰੀਆਂ ਨੇ ਮੈਨੂੰ ਫੋਨ ਕੀਤੇ, ਗਿਆਨੀ ਜੀ ਤੁਸੀਂ ਐਵੇਂ ਹੀ ਬੋਲ ਗਏ। ਇਹ ਉਦੋਂ ਵੀ ਹੋਇਆ ਸੀ। ਪਰ ਜਿਹੜਾ ਪੰਜਾਬ ਸ਼ਿੰਗਾਰ ਘੋੜਾ ਬਾਬੇ ਗੁਰਿੰਦਰ ਸਿੰਘ ਖੇੜੀ ਵਾਲੇ ਦਾ, ਚਲੋ ਉਹ ਜਿੱਦਾਂ ਵੀ ਹੋਵੇ ਯਾਰ, ਇੱਥੇ ਸਿਆਣਾ ਕੌਣ ਹੈ, ਇੱਥੇ ਕਮਲਾ ਕੌਣ ਹੈ, ਮੈਂ ਉੱਧਰ ਨਹੀਂ ਜਾਣਾ। ਪਰ ਫਿਰ ਵੀ ਜਿਹੜਾ ਉਹਦੇ ਕੋਲ ਘੋੜਾ ਹੈਗਾ ਪੰਜਾਬ ਸ਼ਿੰਗਾਰ, ਬਹੁਤ ਸੋਹਣਾ ਹੈ। ਮੈਨੂੰ ਤਾਂ ਪਤਾ ਨਹੀਂ ਬਹੁਤਾ, ਪਰ ਜਿੰਨੇ ਬੰਦਿਆਂ ਨੇ ਮੈਨੂੰ ਫੋਨ ਕੀਤੇ ਨੇ ਉਹ ਕਹਿੰਦੇ ਧੱਕਾ ਕੀਤਾ ਹੈ। ਟੌਪ ਦਾ ਘੋੜਾ ਸੀ ਤੇ ਉਹਨੂੰ ਅੱਠਵੇਂ ਨੰਬਰ ਤੇ ਲੈ ਕੇ ਜਾਣਾ ਬਹੁਤ ਵੱਡੀ ਗਲਤੀ ਤੇ ਬਹੁਤ ਵੱਡਾ ਧੋਖਾ। ਪਰ ਇੱਕ ਗੱਲ ਮੈਂ ਕਹਿ ਦਿੰਦਾ, ਤੇ ਉਹਦੀਆਂ ਵੀਡੀਓ ਨਾ ਸਿੱਧੂ ਮੂਸੇਵਾਲੇ ਦੇ ਬਰੋਟਾ ਗੀਤ ਗਾਣੇ ਨਾਲੋਂ ਵੀ ਜ਼ਿਆਦਾ ਚੱਲੀ ਜਾਂਦੀਆਂ ਨੇ ਟੌਕ ਟਿਕਟੌਕ ਤੇ, ਜਿਹੜੇ ਸ਼ਾਰਟ ਚੱਲਦੇ ਆ ਫੇਸਬੁੱਕ ਤੇ, YouTube ਤੇ। ਮਤਲਬ ਜੇ ਤੁਸੀਂ ਉਹ ਘੋੜੇ ਨੂੰ ਅੱਠਵੇਂ ਨੰਬਰ ਤੇ ਲੈ ਗਏ, ਪਰ ਉੱਥੇ ਕਹਿੰਦੇ ਆ ਲੋਕ ਧੱਕਾ ਹੋ ਗਿਆ, ਧੱਕਾ ਹੋ ਗਿਆ, ਧੱਕਾ ਹੋ ਗਿਆ, ਇਹ ਚੱਲੀ। ਮਤਲਬ ਕਿ ਜਿਨ੍ਹਾਂ ਨੇ ਉਹ ਘੋੜੇ ਨੂੰ ਅੱਠ ਨੰਬਰ ਤੇ ਐਲਾਨਿਆ, ਉਹਨਾਂ ਦਾ ਜਲੂਸ ਚੰਗੀ ਤਰ੍ਹਾਂ ਨਿਕਲ ਜਾਂਦਾ ਵੀ ਧੱਕਾ ਕੀਤਾ ਹੈ ਗੁਰਵਿੰਦਰ ਸਿੰਘ ਖੇੜੀ ਵਾਲੇ ਨਾਲ। ਪੰਜਾਬ ਸ਼ਿੰਗਾਰ ਜਿਹੜਾ ਘੋੜਾ ਸੀ, ਬਹੁਤ ਵਧੀਆ ਘੋੜਾ ਸੀ। ਅੱਛਾ, ਮੈਂ ਇੱਕ ਬੇਨਤੀ ਕਰਦਾ, ਜਿਹੜਾ ਗੁਰਿੰਦਰ ਸਿੰਘ ਖੇੜੀ ਵਾਲਾ ਨਾ ਬਾਬਾ, ਮੈਂ ਉਹਦੇ ਵਿਚਾਰਾਂ ਨਾਲ ਬਹੁਤਾ ਸਹਿਮਤ ਨਹੀਂ, ਮੈਂ ਉਹਦੇ ਤਾਂ ਕਈ ਵਾਰੀ ਖਿਲਾਫ ਵੀ ਬੋਲਿਆ, ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ। ਪਰ ਮੇਰੀ ਇੱਕ ਫਿਤਰਤ ਹੈ ਵੀ ਜਿੱਥੇ ਕੋਈ ਧੱਕਾ ਕਰਦਾ ਉੱਥੇ ਮੈਥੋਂ ਰਹਿ ਨਹੀਂ ਹੁੰਦਾ, ਮੈਂ ਬੋਲ ਦਿੰਦਾ। ਬਹੁਤ ਵੱਡਾ ਧੱਕਾ ਕੀਤਾ। ਆਹ ਜਿਹੜਾ ਸੁੱਖਾ ਗੱਪੀ ਕਹਿੰਦਾ ਸੀ ਨਾ, ਘੋੜਿਆਂ ਦਾ ਵਪਾਰ ਕਰਾਂਗੇ, ਆਮਦਨ ਵਧੂਗੀ, ਹਾਰਸ ਡੈਰੀ ਪਤਾ ਨਹੀਂ ਕੁਛ ਇਹੋ ਜਿਹਾ ਕੁਛ ਲਾਵਾਂਗੇ, ਉਹਨਾਂ ਹਰਾਮਖੋਰਾਂ ਨੇ ਇੱਕ ਵੀ ਬਿਆਨ ਨਹੀਂ ਦਿੱਤਾ ਵੀ ਤੁਸੀਂ ਐਡੇ ਟੌਪ ਦੇ ਘੋੜੇ ਦੇ ਨਾਲ ਹੇਰਾਫੇਰੀ ਕਰਕੇ ਉਹਨੂੰ ਅੱਠਵੇਂ ਨੰਬਰ ਤੇ ਲੈ ਗਏ। ਇੱਕ ਵੀ ਬਿਆਨ ਉਹਨਾਂ ਨੀਲੀਆਂ ਪੱਗਾਂ ਵਾਲਿਆਂ ਦਾ ਨਹੀਂ ਆਇਆ।